ਬਲਾਕ ਦੇ ਵਿੱਚ ਕੀ ਪ੍ਰਬੰਧ ਹੋਏ ਨੇ ਔਰ ਵੇਖ ਸਕਦੇ ਹੋ ਤੁਸੀਂ ਕਿ ਆ ਲਗਾਤਾਰ ਲੋਕਾਂ ਵੱਲੋਂ ਫਾਈਲਾਂ ਜਮ੍ਹਾਂ ਕਰਵਾਈਆਂ ਜਾ ਰਹੀਆਂ ਔਰ ਫਾਈਲਾਂ ਜਮ੍ਹਾਂ ਕਰਵਾਉਂਦੇ ਸਮੇਂ ਪਾਣੀ ਦੀ ਵਿਵਸਥਾ ਜਿਹੜੀ ਆ ਉਹ ਬਾਹਰ ਹੈ। ਇੱਥੇ ਕੋਈ ਵਿਆਹ ਦੇ ਵਿੱਚ ਨਹੀਂ ਆਏ ਕਿ ਬੋਤਲਾਂ ਤੁਹਾਨੂੰ ਇੱਥੇ ਫੜਾਈਆਂ ਜਾਣਗੀਆਂ, ਲੇਕਿਨ ਜੋ ਪ੍ਰਬੰਧ ਕਰਨੇ ਸੀਗੇ ਉਹ ਕੀਤੇ ਹੋਏ ਆ ਔਰ ਬਾਹਰ ਕੀਤੇ ਹੋਏ ਨੇ। ਔਰ ਹੋਰ ਦੱਸ ਦਈਏ ਤੁਹਾਨੂੰ ਕਿ ਇਸ ਵੇਲੇ ਦੋਰਾਂਗਲਾ ਬਲਾਕ ਵਿੱਚ ਬਹੁਤ ਜ਼ਿਆਦਾ ਗਹਿਮੋ ਗਹਿਮੀ ਆ ਔਰ ਬਾਹਰ ਵਾਲੇ ਪ੍ਰਬੰਧ ਕਿੱਦਾਂ ਦੇ ਆ, ਕਿਵੇਂ ਚਾਨਣੀਆਂ ਬਾਹਰ ਲੱਗੀਆਂ ਨੇ, ਲੋਕਾਂ ਦਾ ਰਹਿਣ ਸਹਿਣ ਕਿਵੇਂ ਹੈ, ਲੋਕ ਕਿਵੇਂ ਇੱਥੇ ਬੈਠੇ ਨੇ ਔਰ ਦੂਰ ਦੂਰ ਤੋਂ ਪਿੰਡਾਂ ਤੋਂ ਸਰਪੰਚ ਤੇ ਪੰਚ ਬਣਨ ਦੇ ਚਾਹਵਾਨ ਜਿਹੜੇ ਆ ਉਹ ਦੋਰਾਂਗਲਾ ਵਿੱਚ ਪਹੁੰਚੇ ਨੇ। ਔਰ ਦੋਰਾਂਗਲਾ ਬਲਾਕ ਦੇ ਵਿੱਚ ਲਗਭਗ 5-6 ਜਗ੍ਹਾ ਦੇ ਉੱਤੇ ਇਹ ਚੀਜ਼ਾਂ ਬਣਾਈਆਂ ਗਈਆਂ ਨੇ, ਇਹ ਖਿੜਕੀਆਂ ਬਣਾਈਆਂ ਗਈਆਂ ਨੇ ਔਰ ਹਰ ਜਗ੍ਹਾ ਦੇ ਉੱਤੇ ਨੋਮੀਨੇਟ ਕਾਗਜ਼ ਜਿਹੜੇ ਆ ਉਹ ਭਰੇ ਜਾ ਰਹੇ ਆ। ਔਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਅਸੀਂ ਬਾਰ-ਬਾਰ ਇਹੀ ਤਸਵੀਰਾਂ ਵਿਖਾ ਰਹੇ ਆ ਕਿ ਕਿੰਨੇ ਕੁ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਆ ਔਰ ਕਿੰਨੇ ਪ੍ਰਬੰਧਾਂ ਉੱਤੇ ਲੋਕ ਖੁਸ਼ ਨੇ ਔਰ ਲੋਕਾਂ ਨੂੰ ਬਹਿਣ ਵਾਸਤੇ ਕਿੰਨੀ ਕੁ ਸੁਵਿਧਾ ਔਰ ਕਿੰਨੀ ਜਗ੍ਹਾ ਉੱਤੇ ਚਾਨਣੀਆਂ ਲੱਗੀਆਂ ਨੇ, ਕਿੰਨੀ ਜਗ੍ਹਾ ਉੱਤੇ ਪਾਣੀ ਜਿਹੜਾ ਉਸ ਦੇ ਸਟਾਲ ਲੱਗੇ ਨੇ, ਪਾਣੀ ਲੋਕਾਂ ਨੂੰ ਮਿਲ ਰਿਹਾ ਨਹੀਂ ਮਿਲ ਰਿਹਾ ਔਰ ਪੱਖਿਆਂ ਦਾ ਕੋਈ ਇੰਤਜ਼ਾਮ ਹੈ ਜਾਂ ਨਹੀਂ ਹੈ। ਇਹੋ ਜਿਹੀ ਫੈਸਿਲਿਟੀ ਤਾਂ ਅਜੇ ਤੱਕ ਕੋਈ ਵੇਖਣ ਨੂੰ ਨਹੀਂ ਮਿਲੀ। ਲੇਕਿਨ ਜੋ ਸਰਕਾਰ ਵੱਲੋਂ ਪ੍ਰਬੰਧ ਸੀਗੇ, ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਕਿ ਕਿਸੇ ਦਾ ਕਾਗਜ਼ ਜਿਹੜਾ ਉਹ ਨਹੀਂ ਕੱਟਿਆ ਜਾਏਗਾ, ਕਿਸੇ ਦਾ ਕਾਗਜ਼ ਜਿਹੜਾ ਕੈਂਸਲ ਨਹੀਂ ਕੀਤਾ ਜਾਵੇਗਾ ਔਰ ਪ੍ਰੋਪਰ ਸਟਾਫ ਜਿਹੜਾ ਹੈ ਜਾਂ ਮਹਿਕਮਾ ਵਾ ਉਸ ਨੂੰ ਪੂਰੀਆਂ ਸੁਵਿਧਾਵਾਂ ਦੇ ਨਾਲ ਤੋਰਿਆ ਗਿਆ ਸੀ ਕਿ ਪੂਰੀ ਸਿਕਿਉਰਿਟੀ ਦੇ ਨਾਲ ਪੂਰਾ ਹਰ ਇੱਕ ਕਾਗਜ਼ ਜਿਹੜਾ ਲੋਕਾਂ ਨੂੰ ਦਿੱਤਾ ਜਾਵੇ। ਉਹ ਜਿਹੜੀ ਗੱਲ ਹੈ ਉਹ ਪੂਰੀ ਵੇਖਣ ਨੂੰ ਮਿਲੀ ਆ ਕਿ ਹਰ ਇੱਕ ਜੋ ਵੀ ਮੈਂਬਰ ਆ ਰਹੇ ਨੇ, ਚਾਹੇ ਉਹ ਪੰਚ ਹੈ ਚਾਹੇ ਸਰਪੰਚ ਹੈ, ਉਹਨਾਂ ਨੂੰ ਪੂਰੇ ਕਾਗਜ਼ ਜਿਹੜੇ ਆ ਮੁਹੱਈਆ ਕੀਤੇ ਗਏ ਆ। ਜਿਵੇਂ ਕਿ ਐਨਓਸੀ ਵਗੈਰਾ, ਉਸ ਦਾ ਵੀ ਬੜਾ ਰੌਲਾ ਸੀਗਾ, ਚੁੱਲ੍ਹਾ ਟੈਕਸ ਦੀ ਪਰਚੀ ਦਾ ਰੌਲਾ ਸੀਗਾ, ਲੇਕਿਨ ਇਸ ਵਾਰ ਇਸ ਜਗ੍ਹਾ ਦੇ ਉੱਤੇ ਕੋਈ ਵੀ ਕੰਪਲੇਂਟ ਸਾਹਮਣੇ ਨਹੀਂ ਆਈ। ਅਸੀਂ ਸਕੂਲ ਦੇ ਵਿੱਚ ਖੜੇ ਆ ਇਸ ਦੋਰਾਂਗਲਾ ਬਲਾਕ ਦੇ ਔਰ ਕਿਸੇ ਕੋਲੋਂ ਸਾਨੂੰ ਕੋਈ ਕੰਪਲੇਂਟ ਅਜੇ ਤੱਕ ਨਹੀਂ ਆਈ ਕਿ ਸਰਕਾਰ ਦੇ ਨਿਯਮਾਂ ਦੇ ਵਿੱਚ ਕਦੇ ਧੱਜੀਆਂ ਉੱਡਦੀਆਂ ਨਜ਼ਰ ਆਉਂਦੀਆਂ ਹੋਣ। ਕੋਈ ਇਹੋ ਜਿਹਾ ਕਾਰਨ ਨਹੀਂ ਹੈ। ਲੇਕਿਨ ਇੱਕ ਗੱਲ ਹੋਰ ਦੱਸ ਦਈਏ ਕਿ ਜਦੋਂ ਕਾਗਜ਼ਾਂ ਵਿੱਚ ਪਹਿਲੇ ਦਿਨ ਤੋਂ ਇੱਕ ਕਾਗਜ਼ ਜਮ੍ਹਾਂ ਫੀਡ ਨਹੀਂ ਕੀਤਾ ਗਿਆ, ਬਾਅਦ ਵਿੱਚ ਅਗਲੇ ਦਿਨ ਕੀਤਾ ਗਿਆ, ਕੱਲ ਵਰਤਿਆ ਗਿਆ ਕਿ ਪਰਾਲੀ ਦੇ ਮੁੱਦੇ ਉੱਤੇ ਜਿਹੜਾ ਵਾ ਉਹ ਸਰਪੰਚ ਤੇ ਪੰਚ ਨੂੰ ਸਹੁੰ ਲਿਖਤੀ ਦੇਣੀ ਪਵੇਗੀ। ਲੇਕਿਨ ਕੁਝ ਮੈਂਬਰ ਅਜੇ ਕਹਿ ਰਹੇ ਨੇ ਕਿ ਅੱਜ ਇਹਨਾਂ ਨੇ ਸਾਨੂੰ ਆਵਾਜ਼ ਦੇ ਦਿੱਤੀ ਆ ਕਿ ਉਹ ਨਾਲ ਨਹੀਂ ਲੱਗਾ ਹੋਇਆ, ਜਦ ਕਿ ਕੱਲ ਅਸੀਂ ਬੀਡੀਓ ਸਾਹਿਬ ਦੀਨਾਨਗਰ ਨਾਲ ਗੱਲ ਕੀਤੀ ਆ ਤੇ ਉਹਨਾਂ ਕਿਹਾ ਸੀਗਾ ਵੀ ਇਹ ਕਾਗਜ਼ ਜੇ ਲੱਗਾ ਜਾਂ ਨਹੀਂ ਲੱਗਾ, ਆਰਓ ਸਾਹਿਬ ਦੀ ਡਿਊਟੀ ਆ, ਉਸਨੇ ਲਗਾਉਣਾ ਹੈ ਔਰ ਇਸ ਦੇ ਨਾਲ ਕਿਸੇ ਨੂੰ ਵੀ ਕੈਂਸਲ ਨਹੀਂ ਕੀਤਾ ਜਾਵੇਗਾ। ਔਰ ਅਗਲੇ ਵਿਚਾਰ ਵੇਖਦੇ ਆ ਕਿ ਇਸ ਦੇ ਜ਼ਰੀਏ ਕੋਈ ਕੈਂਸਲ ਤਾਂ ਨਹੀਂ ਹੁੰਦਾ। ਜੇ ਕੋਈ ਇਹੋ ਜਿਹੀ ਰਿਪੋਰਟ ਆਉਂਦੀ ਆ ਤਾਂ ਉਹ ਵੀ ਤੁਹਾਨੂੰ ਵਿਖਾਵਾਂਗੇ। ਔਰ ਪੁਲਿਸ ਵੇਖ ਸਕਦੇ ਹੋ ਲਗਾਤਾਰ ਮੁਸਤੈਦ ਹੈ ਔਰ ਖੜੀ ਆ, ਪੁਲਿਸ ਆਪਣੀ ਡਿਊਟੀ ਨਿਭਾ ਰਹੀ ਆ ਔਰ ਲੋਕ ਜਿਹੜੇ ਆ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਦੋਰਾਂਗਲਾ ਬਲਾਕ ਦੇ ਵਿੱਚ ਇਹ ਡਿਊਟੀ ਆਪਣੀ ਨਿਭਾ ਰਹੇ ਆ ਔਰ ਆਪਣੀ ਸਰਪੰਚੀ ਪੰਚੀ ਦੀਆਂ ਵੋਟਾਂ ਵਾਸਤੇ ਜੋ ਆਪਣੀ ਨਾਮਜ਼ਦਗੀ ਭਰੀ ਸੀਗੀ, ਉਹ ਪੂਰੀ ਨਾਮਜ਼ਦਗੀ ਜਿਹੜੀ ਆ ਉਹ ਜਮ੍ਹਾਂ ਕਰਵਾਈ ਜਾ ਰਹੀ ਆ। ਔਰ ਵੇਖ ਸਕਦੇ ਹੋ ਤੁਸੀਂ ਗੁਰਦਾਸਪੁਰ ਤੋਂ ਜਦੋਂ ਅਸੀਂ ਬਲਾਕ ਦੋਰਾਂਗਲਾ ਦੇ ਵਿੱਚ ਪਹੁੰਚਦੇ ਆ ਤਾਂ ਫਿਰ ਸਾਨੂੰ ਇਹ ਤਸਵੀਰਾਂ ਵੇਖਣ ਨੂੰ ਮਿਲਦੀਆਂ ਕਿ ਪ੍ਰਬੰਧ ਜਿੰਨੇ ਕੁ ਸਰਕਾਰ ਨੇ ਕਿਹਾ ਸੀ ਓਨੇ ਕੁ ਚੱਲ ਰਹੇ ਆ ਔਰ ਅਗਲੇ ਪ੍ਰਬੰਧ ਕੀ ਆ ਉਹ ਵੀ ਦੱਸ ਦਿੰਦੇ ਆ ਔਰ ਬਾਹਰ ਦੇ ਰਸ਼ ਵੀ ਵਿਖਾ ਦਿੰਦੇ ਆ। ਔਰ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।